History and Gurbani forum ਵੱਲੋਂ ਮਾਤਾ ਸੁੰਦਰੀ ਕਾਲਜ ਫਾਰ ਵਿਮਨ, ਨਵੀਂ ਦਿੱਲੀ ਦੇ ਮਾਤਾ ਸਾਹਿਬ ਕੌਰ ਆਡੀਟੋਰੀਅਮ ਵਿਖੇ ਮਾਤਾ ਮਹਾਂਦੇਵੀ ਜੀ, ਮਹਿਲ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵਿਸ਼ੇ ਉੱਤੇ ਮਹੀਨਾਵਾਰ ਲੈਕਚਰ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਬੀਬੀ ਹਰਵਿੰਦਰ ਕੌਰ ਨੇ ਵਿਚਾਰਾਂ ਦੀ ਸਾਂਝ ਪਾਈ।
ਇਹ ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਇਹ ਸਾਡਾ ਇੱਕ ਸੀਰੀਜ਼ ਅਸੀਂ ਚਲਾਈ ਹੋਈ ਹੈ ਸਿੱਖ ਹਿਸਟਰੀ ਐਂਡ ਗੁਰਬਾਣੀ ਫੋਰਮ ਵੱਲੋਂ, ਜਿਹਦੇ ਵਿੱਚ ਅਸੀਂ ਸਿੱਖ ਬੀਬੀਆਂ ਦੇ ਉੱਤੇ ਲੈਕਚਰ ਕਰਵਾ ਰਹੇ ਹਾਂ, ਜਿਸ ਦੇ ਵਿੱਚ ਗੁਰੂ ਮਹਿਲ ਨੇ, ਗੁਰੂ ਪੁੱਤਰੀਆਂ ਨੇ, ਗੁਰੂ ਨੂੰਹਾਂ ਨੇ ਔਰ ਜਾਂ ਦੂਸਰੀਆਂ ਕੁਝ ਐਸੀਆਂ ਬੀਬੀਆਂ ਨੇ ਜਿਨ੍ਹਾਂ ਦੀ ਮਹਾਨ ਕੰਟਰੀਬਿਊਸ਼ਨ ਹੈ ਸਿੱਖ ਇਤਿਹਾਸ ਨੂੰ ਅੱਗੇ ਲੈ ਕੇ ਜਾਣ ਦੀ। ਤਾਂ ਕਿਉਂਕਿ ਸਾਡਾ ਇਤਿਹਾਸ ਜਿਹੜਾ ਹੈ ਉਹ ਅਸੀਂ ਬਣਾਇਆ ਬਹੁਤ ਹੈ, ਭਾਈ ਵੀਰ ਸਿੰਘ ਜੀ ਵੀ ਇਹੀ ਕਹਿੰਦੇ ਆ, ਪਰ ਅਸੀਂ ਉਸਨੂੰ ਸੰਭਾਲਿਆ ਨਹੀਂ ਆ। ਤੇ ਸੰਭਾਲਣ ਲਈ ਜਦੋਂ, ਕਿਉਂਕਿ ਗੱਲ ਇਸ ਤਰ੍ਹਾਂ ਹੈ ਕਿ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਤੋਂ ਮਹਾਰਾਜਾ ਰਣਜੀਤ ਸਿੰਘ ਦਾ ਟਾਈਮ ਹੈ, ਉਹ ਟਾਈਮ ਐਸਾ ਹੈ ਕਿ ਸ਼ਹੀਦੀਆਂ ਦਾ ਟਾਈਮ ਹੈ। ਉਹਨਾਂ ਦੇ ਸਿੱਖਾਂ ਦੇ ਸਿਰਾਂ ਦੇ ਮੁੱਲ ਪੈਂਦੇ ਸਨ, ਉਹ ਲੁਕ ਛਿਪ ਕੇ ਰਹਿੰਦੇ ਸਨ ਕਿ ਹਾਂ, ਸਿੱਖਾਂ ਦੀ ਆਇਡੈਂਟੀਟੀ ਅਸੀਂ ਕਾਇਮ ਰੱਖਣੀ ਹੈ। ਤੇ ਉਸ ਪੀਰੀਅਡ ਦੇ ਵਿੱਚ ਜਦੋਂ ਕਿ ਉਹ ਲੁਕ ਛਿਪ ਕੇ ਰਹਿ ਰਹੇ ਨੇ ਤੇ ਕਿੱਥੇ ਕਾਪੀ ਔਰ ਕਲਮ ਉਹਨਾਂ ਦੇ ਹੱਥ ਵਿੱਚ ਹੁੰਦੀ ਸੀ। ਜਦੋਂ ਇਹ ਮੁਸੀਬਤਾਂ ਦਾ ਸਮਾਂ, ਇਸ ਨੂੰ ਕਾਲਾ ਕਾਲ ਵੀ ਕਿਹਾ ਜਾਂਦਾ ਹੈ, dark history period of Sikh history, ਜਦੋਂ ਇਹ ਪੀਰੀਅਡ ਖਤਮ ਹੁੰਦਾ ਤੇ ਮਹਾਰਾਜਾ ਰਣਜੀਤ ਸਿੰਘ ਦਾ ਪੀਰੀਅਡ ਸ਼ੁਰੂ ਹੁੰਦਾ ਹੈ, ਤਾਂ ਉਸ ਵੇਲੇ ਜਿਹੜੇ ਸਾਡੇ ਲੇਖਕ ਸਨ, ਇਤਿਹਾਸਕਾਰ ਸਨ, ਉਹਨਾਂ ਨੇ ਕਲਮ ਚੁੱਕੀ ਤੇ ਲਿਖਣਾ ਸ਼ੁਰੂ ਕੀਤਾ। ਉਹਨਾਂ ਦਿਨਾਂ ਦੇ ਵਿੱਚ ਹੀ ਭਾਈ ਸੰਤੋਖ ਸਿੰਘ ਜੀ, ਫਿਰ ਉਸ ਤੋਂ ਬਾਅਦ ਗਿਆਨੀ ਗਿਆਨ ਸਿੰਘ ਜੀ, ਹੋਰ ਸਾਡੇ ਇਸ ਤਰ੍ਹਾਂ ਬਹੁਤ ਸਾਰੇ ਇਤਿਹਾਸਕਾਰ ਆਉਂਦੇ ਨੇ ਜਿਹੜਾ ਇਤਿਹਾਸ ਲਿਖਣਾ ਸ਼ੁਰੂ ਕਰਦੇ ਨੇ। ਪਰ ਉਹ ਗੁਰੂਆਂ ਦਾ ਇਤਿਹਾਸ ਤੇ ਲਿਖਦੇ ਨੇ, ਪਰ ਸਿੱਖ ਬੀਬੀਆਂ ਨੂੰ ਉਹ ਛੱਡੀ ਜਾ ਰਹੇ ਨੇ। ਕਿਧਰੇ ਜੇ ਕਦਰੀ ਜ਼ਿਕਰ ਆਂਦਾ ਵੀ ਹੈ ਤੇ ਉਹ ਘਟਨਾ ਵਿਸ਼ੇਸ਼ ਦੇ ਸੰਦਰਭ ਵਿੱਚ, ਵਿਅਕਤੀ ਵਿਸ਼ੇਸ਼ ਦੇ ਸੰਦਰਭ ਵਿੱਚ ਨਹੀਂ। ਸਾਡਾ ਮਕਸਦ ਜਿਹੜਾ ਹੈ ਸਿੱਖ ਹਿਸਟਰੀ ਗੁਰਬਾਣੀ ਫੋਰਮ, ਔਰ ਸਾਨੂੰ ਜਿਹੜਾ ਐਨਕਰੇਜਮੈਂਟ ਮਿਲਦੀ ਹੈ, ਸਰਪ੍ਰਸਤੀ ਮਿਲਦੀ ਹੈ ਸਿੱਖ DSGMC ਤੋਂ, ਤੇ ਉਸ ਦੇ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਿੱਖ ਬੀਬੀਆਂ, ਖਾਸ ਕਰਕੇ ਅਸੀਂ ਪਹਿਲੇ ਸਿੱਖ ਮਹਿਲਾਵਾਂ ਲਈਆਂ ਨੇ, ਤੇ ਕਿ ਉਹਨਾਂ ਦਾ ਜਿਹੜਾ ਇਤਿਹਾਸ ਹੈ ਉਹ ਸਾਡੇ ਕੋਲ ਔਥੈਂਟਿਕ ਇਤਿਹਾਸ ਆ ਜਾਵੇ, ਕਿਉਂਕਿ ਇੱਕ ਪਰਚਾ ਲਿਖਣ ਲਈ 6-6 ਮਹੀਨੇ ਲੱਗਦੇ ਆ ਲੋਕਾਂ ਨੂੰ, ਤਾਂ ਉਸ ਵਿੱਚ ਜਿਹੜੀ ਉਹ ਸਟੱਡੀ ਕੀਤੀ ਹੈ ਉਹ ਲੋਕਾਂ ਦੇ ਸਾਹਮਣੇ ਆਏ ਔਰ ਸਾਡੀ ਬੀਬੀਆਂ ਦਾ ਇਤਿਹਾਸ ਜਿਹੜਾ ਕਿ ਬਿਲਕੁਲ ਅੰਧੇਰੇ ਵਿੱਚ ਸੀ, ਅਸੀਂ ਉਸਨੂੰ ਸੰਗਤ ਦੇ ਸਾਹਮਣੇ ਲਿਆਈਏ। ਔਰ ਕਿਉਂਕਿ ਸਾਡੀ ਬੀਬੀਆਂ ਦਾ ਇਤਿਹਾਸ ਮਹਾਨ ਹੈ, ਅਗਰ ਉਹਨਾਂ ਦੀ ਅਸੀਂ ਇੱਕ ਇੱਕ ਦੀ ਜ਼ਿੰਦਗੀ ਦੇਖੀਏ ਕਿ ਜੋ ਉਹਨਾਂ ਨੇ ਕੰਮ ਕੀਤੇ ਹੈ, ਸ਼ਾਇਦ ਅਗਰ ਉਹ ਗੁਰੂਆਂ ਦਾ ਸਾਥ ਨਾ ਦਿੰਦੀਆਂ, ਉਹ ਇਹ ਕੰਮ ਨਾ ਕਰਦੀਆਂ, ਤਾਂ ਸ਼ਾਇਦ ਗੁਰੂ ਸਾਹਿਬ ਜੋ ਬਹੁਤ ਸਾਰੇ ਕੰਮ ਕਰ ਸਕੇ, ਬੜਾ ਪ੍ਰਚਾਰ ਦਾ ਕੰਮ ਕਰ ਸਕੇ, ਸ਼ਾਇਦ ਉਹ ਨਾ ਕਰ ਪਾਉਂਦੇ। ਇਸ ਦੇ ਨਾਲ ਅਸੀਂ ਜਿਹੜਾ ਹੈ ਅੱਜ ਤੱਕ, ਅੱਜ 10ਵਾਂ ਲੈਕਚਰ ਸੀ ਸਾਡਾ। ਅਸੀਂ ਮਾਤਾ ਤ੍ਰਿਪਤਾ ਜੀ ਤੋਂ ਸ਼ੁਰੂ ਕੀਤਾ ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਉਹ ਭਾਈ ਗੁਰਦੁਆਰਾ ਬਾਲਾ ਸਾਹਿਬ ਦੇ ਜਿਹੜੇ ਸਾਡੇ ਹੈੱਡ ਗ੍ਰੰਥੀ ਹੈ, ਪਹਿਲਾ ਲੈਕਚਰ ਉਹਨਾਂ ਦਾ ਸੀ ਮਾਤਾ ਤ੍ਰਿਪਤਾ ਤੇ। ਉਸ ਤੋਂ ਬਾਅਦ ਮਾਤਾ ਸੁਲੱਖਣੀ ਦੇ ਉੱਤੇ ਮੇਰਾ ਲੈਕਚਰ ਸੀ, PPT presentation, ਔਰ ਇਸ ਤੋਂ ਬਾਅਦ ਇਸੇ ਤਰ੍ਹਾਂ ਹੀ ਜਿਹੜੇ ਹੈ ਉਹ ਲੈਕਚਰ ਚੱਲ ਰਹੇ ਨੇ ਤੇ ਅੱਜ ਬੀਬੀ ਹਰਵਿੰਦਰ ਕੌਰ ਦਾ ਲੈਕਚਰ ਸੀ। ਤੇ ਇਸ ਤਰ੍ਹਾਂ ਹੀ ਅਸੀਂ ਇਹ ਪਹਿਲੇ ਤਾਂ ਮਾਈ ਭਾਗੋ ਤੱਕ ਲੈ ਕੇ ਜਾਵਾਂਗੇ ਗੁਰੂ ਪੀਰੀਅਡ, ਫਿਰ ਉਸ ਤੋਂ ਬਾਅਦ ਜਿਹੜਾ ਸਾਡਾ ਡਾਰਕ ਪੀਰੀਅਡ ਆ ਉਸ ਦੇ ਵਿੱਚ ਜਿਹੜਾ ਔਰਤਾਂ ਨੇ ਕੰਮ ਕੀਤਾ, ਤੇ ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦੀਆਂ ਰਾਣੀਆਂ, ਤੇ ਅੱਜ ਤੱਕ ਜਿਹੜੀਆਂ ਸਾਡੀਆਂ ਬੀਬੀਆਂ ਨੇ ਜਿਨ੍ਹਾਂ ਦਾ ਅਹਿਮ ਰੋਲ ਹੈ ਸਿੱਖ ਇਤਿਹਾਸ ਨੂੰ ਅੱਗੇ ਲੈ ਜਾਣ ਦਾ, ਉਹਨਾਂ ਦੇ ਉੱਤੇ ਵੀ ਲੈਕਚਰ ਕਰਾਏ ਜਾਣ।
ਗੁਰੂ ਸਾਹਿਬ ਦਾ ਜਿਹੜਾ ਇਤਿਹਾਸ ਹੈ, ਉਸ ਵਿੱਚ ਵੀ ਸਾਨੂੰ ਥੋੜ੍ਹੇ ਗੈਪਸ ਨਜ਼ਰ ਆਉਂਦੇ ਨੇ। ਕੁਝ ਇਤਿਹਾਸ ਅਸੀਂ ਜਿਹੜੇ ਕੰਟੈਂਪਰੇਰੀ ਰਾਈਟਰਸ ਹੈ, ਉਹਨਾਂ ਨੇ ਵੀ ਲਿਖਿਆ, ਕੁਝ ਗੁਰੂ ਗ੍ਰੰਥ ਸਾਹਿਬ ਵਿੱਚ ਸਾਨੂੰ ਪ੍ਰਾਪਤ ਹੁੰਦਾ ਹੈ, ਲੇਕਿਨ ਫਿਰ ਵੀ ਗੁਰੂ ਇਤਿਹਾਸ 'ਚ ਬਹੁਤ ਕਮੀ ਹੈ ਅਤੇ ਗੁਰੂ ਮਹਿਲਾਂ ਦਾ ਇਤਿਹਾਸ ਜਿਹੜਾ ਹੈ, ਬਹੁਤ ਕੁਝ ਨਹੀਂ ਲਿਖਿਆ ਗਿਆ ਹੈ। ਜਦੋਂ ਅਸੀਂ ਗੁਰੂ ਮਹਿਲਾਂ ਦੇ ਸੰਤਾਨਾਂ ਦੀ ਗੱਲ ਕरें, ਜਿੰਨੇ ਉਹ ਸੰਤਾਨ ਵੱਡੀ ਹੁੰਦੀ ਸੀ, ਉਨੇ ਹੀ ਜਿਹੜੇ ਹੈਗੇ ਨੇ ਉਸ ਗੁਰੂ ਮਹਿਲ ਦੀ ਗੱਲ ਹੁੰਦੀ ਸੀ ਜਾਂ ਇਤਿਹਾਸ ਵਿੱਚ ਲਿਖਿਆ ਗਿਆ ਹੈ। ਇਹ ਬੜੀ ਜਿਹੜੀ ਹੈ ਸਾਹਮਣੇ ਸਾਡੀ ਆਉਂਦੀ ਹੈ। ਅਤੇ ਇੱਕ ਜਿਹੜੀ ਅੱਜ ਵਾਲਾ ਲੈਕਚਰ ਹੈ ਮਾਤਾ ਮਹਾਦੇਵੀ ਜੀ ਦਾ, ਅਗਰ ਮਹਾਦੇਵੀ ਜੀ ਦਾ ਦੇਖਿਆ ਮੈਂ ਤਾਂ ਬਹੁਤ ਕੁਝ ਇਤਿਹਾਸ ਵਿੱਚ ਨਜ਼ਰ ਨਹੀਂ ਆਉਂਦਾ। ਬਹੁਤ ਸਾਰੇ ਹਿਸਟੋਰੀਕਲ ਸੋਰਸਸ ਹੈ ਜਿਨ੍ਹਾਂ ਵਿੱਚ ਕੁਝ ਨਹੀਂ ਲਿਖਿਆ ਗਿਆ ਹੈ। ਜਿੰਨਾ ਕੁਝ ਸਾਨੂੰ ਪ੍ਰਾਪਤ ਹੁੰਦਾ ਹੈ, ਉਸ ਵਿੱਚ ਜਿਹੜਾ ਹੈ ਮਾਤਾ ਮਹਾਦੇਵੀ ਜੀ ਜਿਹੜਾ ਸਾਨੂੰ ਨਜ਼ਰ ਆਉਂਦਾ ਹੈ ਕਿ ਉਹ ਕਿਵੇਂ ਗੁਰੂ ਘਰ ਦੀ ਸੇਵਾ ਕਰਦੇ ਸੀ, ਕਿਵੇਂ ਉਹਨਾਂ ਨੇ ਆਪਣੇ ਪੁੱਤਰ ਸੂਰਜਮਲ ਨੂੰ ਕਿਵੇਂ ਜਿਹੜੇ ਪਾਲਿਆ ਅਤੇ ਉਹਨਾਂ ਨੂੰ ਕਿਵੇਂ ਇੱਕ ਸੇਧ ਦਿੱਤੀ ਅਤੇ ਗੁਰੂ ਘਰ ਨਾਲ ਉਹ ਜੁੜੇ ਰਹੇ ਨੇ। ਅਤੇ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਾ ਪੀਰੀਅਡ ਹੈ, ਪਰੰਤੂ ਮਾਤਾ ਮਹਾਦੇਵੀ ਜੀ ਦੇ ਪਿਤਾ ਜੀ ਅਤੇ ਮਾਤਾ ਜੀ ਉਹ ਚਾਹੁੰਦੇ ਸੀ ਕਿ ਗੁਰੂ ਹਰਗੋਬਿੰਦ ਸਾਹਿਬ ਨਾਲ ਉਹਨਾਂ ਦਾ ਵਿਆਹ ਹੋਏ, ਅਤੇ ਕਿੰਨੇ ਦਲੇਰੀ ਦੀ ਗੱਲ ਹੈ ਕਿ ਉਸ ਡਰ ਦੇ ਮਾਹੌਲ ਵਿੱਚ ਵੀ ਇਹ ਕਿਹਾ ਗਿਆ ਕਿ ਤੁਸੀਂ ਇਹ ਜਿਹੜਾ ਹੈ ਉਹਨਾਂ ਦੇ ਨਾਲ ਵਿਆਹ ਕਰੋ ਅਤੇ ਉਹਨਾਂ ਦੇ ਲੜ ਲੱਗੋ। ਤਾਂ ਇਹ ਖੂਬਸੂਰਤ ਗੱਲ ਹੈ ਕਿ ਕਿਵੇਂ ਗੁਰੂ ਸਿੱਖ ਜਿਹੜੇ ਪਰਿਵਾਰ ਹੈ, ਉਹ ਸਿੱਖੀ ਨਾਲ ਪਿਆਰ ਕਰਦੇ ਨੇ, ਸਿੱਖੀ ਨਾਲ ਜੁੜੇ ਹੋਏ ਨੇ।
ਸਭ ਤੋਂ ਪਹਿਲਾਂ ਤਾਂ ਮੈਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵਧਾਈ ਦੇਣਾ ਚਾਹੁੰਦਾ। ਧਰਮ ਪ੍ਰਚਾਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ, ਔਰ Sikh History and Gurbani Forum, Doctor Harbans Kaur Sagoo ji, ਇੱਕ ਨਿਵੇਕਲਾ ਉਪਰਾਲਾ ਹੈ, ਕਿਉਂਕਿ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬਚਨ ਨੇ, "ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ"। ਇਹ ਸ਼ਬਦ ਅਸੀਂ ਵਰਤਦੇ ਹਾਂ, ਇਹ ਗੱਲ ਕਰਦੇ ਹਾਂ, ਪਰ ਜੇਕਰ ਅਸੀਂ ਇਤਿਹਾਸ ਦੇ ਵਿੱਚ ਜੋ ਗੁਰੂ ਮਹਿਲਾਂ ਨੇ, ਸਿੱਖ ਬੀਬੀਆਂ ਨੇ ਯੋਗਦਾਨ ਪਾਇਆ, ਉਹਦਾ ਹੀ ਅਗਰ ਪੜਚੋਲ ਕਰਨ ਲੱਗੀ ਜਾਂ ਉਹਦੇ ਬਾਰੇ ਅਸੀਂ ਕੁਝ ਮੈਟਰ ਲੱਭਣ ਲੱਗੀਏ ਤਾਂ ਸਾਨੂੰ ਨਹੀਂ ਲੱਭਦਾ।
ਬਹੁਤ ਸਾਰੀਆਂ ਇਹੋ ਜਿਹੀਆਂ ਸਿੱਖ ਇਤਿਹਾਸ ਦੇ ਵਿੱਚ ਗੁਰੂ ਮਹਿਲ, ਗੁਰੂ ਬੀਬੀਆਂ, ਗੁਰੂ ਪੁੱਤਰੀਆਂ ਹੋਈਆਂ ਨੇ, ਜਿਨ੍ਹਾਂ ਦੀ ਜਾਣਕਾਰੀ ਬੱਚਿਆਂ ਤੱਕ ਪਹੁੰਚਣੀ ਬਹੁਤ ਜ਼ਰੂਰੀ ਹੈ। ਇਹ ਨਿਵੇਕਲਾ ਉਪਰਾਲਾ ਹੈ, ਬੜਾ ਵੱਡਮੁੱਲਾ ਹੈ। ਔਰ ਵੱਡੀ ਗੱਲ ਇਹਦੇ ਵਿੱਚ ਇਹ ਹੈ ਕਿ ਇਸ ਉਪਰਾਲੇ ਦੇ ਵਿੱਚ ਜਦੋਂ ਇਹ ਲੜੀ ਆਰੰਭ ਹੋਈ ਤੇ ਇਸ ਲੜੀ ਦੇ ਅੱਜ 10ਵੇਂ ਲੈਕਚਰ ਦੇ ਵਿੱਚ ਵਿਦਿਆਰਥੀਆਂ ਨੂੰ ਨਾਲ ਜੋੜਿਆ ਗਿਆ। ਇਹ ਸਾਡੀ ਪਨੀਰੀ ਹੈ ਕੌਮ ਦੀ। ਔਰ ਇਹਦਾ ਇੱਕ ਪੱਖ ਮੈਂ ਹੋਰ ਤੁਹਾਡੇ ਨਾਲ ਸਾਂਝਾ ਕਰਾਂ। ਇੱਕ ਤੇ ਰਿਸਰਚ ਪੇਪਰ ਹੈ, ਰਿਸਰਚ ਕਰਕੇ ਇਤਿਹਾਸ ਲੱਭਿਆ ਜਾ ਰਿਹਾ ਹੈ, ਨਾਲ ਨਾਲ ਜਿਸ ਪਰਸਨੈਲਿਟੀ ਬਾਰੇ ਇਤਿਹਾਸ ਦੀ ਗੱਲ ਕੀਤੀ ਜਾ ਰਹੀ ਹੈ, ਜਿਹਦੀ ਵਿਚਾਰ ਹੋ ਰਹੀ ਹੈ, ਉਹਦੀ ਇੱਕ ਪੇਂਟਿੰਗ ਵੀ ਤਿਆਰ ਕੀਤੀ ਜਾ ਰਹੀ ਹੈ। ਕਿਉਂਕਿ ਸਾਡੇ ਕੋਲ ਗਿਆਨ ਪ੍ਰਾਪਤ ਕਰਨ ਦੇ ਦੋ ਤਰੀਕੇ ਹੁੰਦੇ ਨੇ, ਇੱਕ ਪੜ੍ਹ ਕੇ, ਦੂਜਾ ਦੇਖ ਕੇ। ਹੁਣ ਜਦੋਂ ਵਿਦਿਆਰਥੀ ਇਸ ਪੜ੍ਹੇ ਹੋਏ ਪਰਚੇ ਨੂੰ ਸੁਣਦੇ ਆ ਜਾਂ ਇਹ ਪ੍ਰਿੰਟ ਹੋ ਕੇ ਵਿਦਿਆਰਥੀਆਂ ਤੱਕ ਪਹੁੰਚੇਗਾ, ਉਹ ਇਹਨੂੰ ਪੜ੍ਹ ਕੇ ਗਿਆਨ ਲੈਂਦੇ ਆ, ਪਰ ਜਦੋਂ ਇਹਨਾਂ ਪਰਸਨੈਲਿਟੀ ਸੀ, ਇਹਨਾਂ ਸਿੱਖ ਬੀਬੀਆਂ ਦੀ ਪੇਂਟਿੰਗਸ ਦੀ ਪ੍ਰਦਰਸ਼ਨੀ ਲੱਗੇਗੀ, ਇਹ ਤਸਵੀਰਾਂ ਆਪਣੇ ਆਪ ਇਤਿਹਾਸ ਬਿਆਨ ਕਰਨਗੀਆਂ। ਇੱਕ ਚੀਜ਼ ਐਸਟੈਬਲਿਸ਼ ਹੋ ਜਾਂਦੀ ਹੈ ਫਿਰ ਸਮਾਜ ਦੇ ਵਿੱਚ। ਅਸੀਂ ਅੱਜ ਜਦੋਂ ਗੱਲ ਕਰਦੇ ਹਾਂ ਮਾਤਾ ਸਾਹਿਬ ਕੌਰ ਜੀ ਦੀ, ਮਾਤਾ ਸੁੰਦਰ ਕੌਰ ਜੀ ਦੀ, ਉਹਨਾਂ ਦੀਆਂ ਤਸਵੀਰਾਂ ਸਾਡੇ ਸਾਹਮਣੇ ਨੇ। ਜਦੋਂ ਅਸੀਂ ਗੱਲ ਕਰਦੇ ਹਾਂ ਬੀਬੀ ਅਮਰੋ ਜੀ ਦੀ, ਬੀਬੀ ਅਨੋਖੀ ਜੀ ਦੀ, ਮਾਤਾ ਮਨਸਾ ਦੇਵੀ ਦੀ, ਜਿਨ੍ਹਾਂ ਦੀ ਪੇਂਟਿੰਗ ਅੱਜ ਰਿਲੀਜ਼ ਹੋਈ ਹੈ ਇੱਥੋਂ। ਔਰ ਮੈਂ ਤੁਹਾਡੇ ਨਾਲ ਦੱਸਾਂ ਕਿ ਜਦੋਂ ਅਸੀਂ ਮਾਤਾ ਮਨਸਾ ਦੇਵੀ ਦਾ ਲੈਕਚਰ ਆਰਗੇਨਾਈਜ਼ ਕੀਤਾ, ਇਹਦਾ ਜੋ ਲੈਟਰ ਤਿਆਰ ਹੋਇਆ, ਸੋਸ਼ਲ ਮੀਡੀਆ ਤੇ ਪਾਇਆ, ਤਾਂ ਲੋਕਾਂ ਦੇ ਫੋਨ ਆਉਣੇ ਸ਼ੁਰੂ ਹੋ ਗਏ ਕਿ ਤੁਸੀਂ ਹੁਣ ਮਾਤਾ ਮਨਸਾ ਦੇਵੀ ਦੇ ਉੱਤੇ ਲੈਕਚਰ ਕਰੋਗੇ। ਉਹ ਹਰਿਦੁਆਰ ਪਹੁੰਚ ਗਏ, ਉਸ ਦੇਵੀ ਦੇ ਜਿਹੜੀ ਸਨਾਤਨ ਧਰਮ ਦੇ ਵਿੱਚ ਜਾਣੀ ਜਾਂਦੀ, ਕਿਸੇ ਨੂੰ ਪਤਾ ਹੀ ਨਹੀਂ ਸੀ ਕਿ ਮਾਤਾ ਮਨਸਾ ਦੇਵੀ ਜੀ ਕੌਣ ਨੇ। ਇਹੋ ਜਿਹੀਆਂ ਬਹੁਤ ਸਾਰੀਆਂ ਸਿੱਖ ਬੀਬੀਆਂ ਨੇ, ਗੁਰੂ ਮਹਿਲ ਹਨ, ਗੁਰੂ ਪੁੱਤਰੀਆਂ ਹਨ, ਜਿਨ੍ਹਾਂ ਦਾ ਇਤਿਹਾਸ ਅੱਜ ਦੇ ਬੱਚਿਆਂ ਤੱਕ ਪਹੁੰਚਣਾ ਬਹੁਤ ਜ਼ਰੂਰੀ ਹੈ। ਔਰ ਇਹ ਦੋਵੇਂ ਤਰੀਕੇ ਸਾਰਥਕ ਨੇ, ਵਧਾਈ ਦੇ ਪਾਤਰ ਨੇ ਦਿੱਲੀ ਕਮੇਟੀ ਦੇ ਸਾਰੇ ਮੈਂਬਰ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਵਿਭਾਗ ਔਰ ਸਿੱਖ ਇਤਿਹਾਸ ਤੇ ਗੁਰਬਾਣੀ ਫੋਰਮ, ਡਾਕਟਰ ਹਰਬੰਸ ਕੌਰ ਸਾਗੂ, ਜਿਨ੍ਹਾਂ ਦਾ ਇਹ ਵਡਮੁੱਲਾ ਉਪਰਾਲਾ ਕੀਤਾ ਹੈ। ਔਰ ਉਮੀਦ ਹੈ ਸਾਨੂੰ ਕਿ ਇਹਦੇ ਨਾਲ ਬਹੁਤ ਕੁਝ ਆਉਣ ਵਾਲੀ ਪਨੀਰੀ ਜਿਹੜੀ ਹੈ ਉਹ ਸਿੱਖੇਗੀ।